ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਵਾ ਭਗਤਾਂ ਵਾਲਾ ਡੰਪ, ਅੰਮ੍ਰਿਤਸਰ ਦੇ ਹਲਕਾ ਦੱਖਣੀ ਦੀ ਸਭ ਤੋਂ ਵੱਡੀ ਮੁਸੀਬਤ, ਜੋ ਲੋਕਾਂ ਨੂੰ ਮੌਤ ਵੰਡ ਰਿਹਾ। ਘਰ ਘਰ ਕੈਂਸਰ ਪਹੁੰਚ ਗਈ ਇਹਦੇ ਕਰਕੇ, ਕਾਲਾ ਪੀਲੀਆ, ਸਾਹ ਲੈਣ 'ਚ ਦਿੱਕਤ ਆਉਂਦੀ ਔਰ ਇਹ ਇੰਨਾ ਕੁ ਪ੍ਰਭਾਵਿਤ ਕੀਤਾ ਵਾ ਇਸ ਨੇ ਕਿ ਇਸ ਤੇ ਰਾਜਨੀਤੀ ਬਹੁਤ ਹੋਈ, ਰਾਜਨੀਤੀ ਦਾ ਅੱਡਾ ਬਣਾਤਾ ਇਸ ਨੂੰ। ਔਰ ਇਹ ਕੁਝ ਦਿਨਾਂ ਤੋਂ ਮੈਂ ਆਉਣਾ ਸ਼ੁਰੂ ਕੀਤਾ ਇੱਥੇ ਔਰ ਇਹ ਨਾਲ ਹੀ ਪ੍ਰਸ਼ਾਸਨ ਹਰਕਤ 'ਚ ਆ ਗਿਆ ਹੁਣ। ਤੇ ਹੁਣ ਜਿਹੜਾ ਵਾ ਇੱਥੋਂ ਦੇ ਨੁਮਾਇੰਦੇ ਆਣ ਕੇ ਕਹਿੰਦੇ ਵੀ ਅਸੀਂ ਜਿਹੜਾ ਵਾ ਇੱਥੇ ਟੈਂਡਰ ਲਾਤਾ ਵਾ ਤੇ ਜਿਹੜਾ ਛੇਤੀ ਮਸ਼ੀਨਰੀ ਆਜੂ, ਕੰਮ ਸ਼ੁਰੂ ਹੋ ਜੂ। ਸੋ ਇਹ ਹਾਲਾਤ ਨੇ ਇੱਥੋਂ ਦੇ ਔਰ ਇਲਾਕਾ ਨਿਵਾਸੀ ਇੰਨੇ ਕੁ ਦੁਖੀ ਨੇ ਹਲਕਾ ਦੱਖਣੀ ਦੇ, ਕਿਸੇ ਨੁਮਾਇੰਦੇ ਨੇ ਇਹਨਾਂ ਦੀ ਸਾਰ ਨਹੀਂ ਲਈ। ਤੇ ਜਦੋਂ ਕਿਤੇ ਮੀਡੀਆ 'ਚ ਗੱਲ ਆਉਂਦੀ ਆ ਤੇ ਫਿਰ ਇਹ ਨੁਮਾਇੰਦੇ ਜਿਹੜੀ ਆ ਵੀਡੀਓ ਵੀ ਜਾਰੀ ਕਰ ਦਿੰਦੇ ਆ, ਐਸੇ ਤਰੀਕੇ ਦੇ ਨਾਲ ਇੰਨਾ ਭਰੋਸੇ 'ਚ ਲੈਂਦੇ ਨੇ ਲੋਕਾਂ ਨੂੰ। ਸੋ ਅੱਜ ਨਿੱਝਰ ਸਾਹਿਬ ਆਏ ਸੀਗੇ ਇੱਥੋਂ ਦੇ ਵਿਧਾਇਕ ਤੇ ਉਹਨਾਂ ਨੇ ਕਿਹਾ ਵੀ 15 ਦਿਨ 'ਚ ਜਿਹੜਾ ਇੱਥੇ ਕੰਮ ਸ਼ੁਰੂ ਹੋ ਜਾਊਗਾ। ਅੱਜ 13 ਤਰੀਕ, 7ਵਾਂ ਮਹੀਨਾ, 2025 ਆ ਔਰ 15 ਦਿਨਾਂ ਬਾਅਦ ਆਪਾਂ ਵੇਖ ਲੈਂਦੇ ਵੀ 15 ਦਿਨਾਂ 'ਚ ਕਿੰਨੀਆਂ ਕੁ ਮਸ਼ੀਨਾਂ ਆਉਂਦੀਆਂ ਇੱਥੇ। ਸੋ ਆਹ ਹਾਲਾਤ ਜੇ ਇੱਥੋਂ ਦੇ। ਫਿਰ ਵੀਡੀਓ ਪਾਊਂਗਾ ਮੈਂ ਆਣ ਕੇ, ਜੇ ਆਉਣੀਆਂ ਹੋਣਗੀਆਂ ਤੇ ਧੰਨਵਾਦ ਕਰਾਂਗੇ, ਜੇਕਰ ਉਹਨਾਂ ਨੂੰ ਕਿਤੇ ਲੋੜ ਆ, ਅਸੀਂ ਉਹਨਾਂ ਦੇ ਨਾਲ ਖਲੋਤੇ ਆ। ਇਲਾਕਾ ਨਿਵਾਸੀਆਂ ਦਾ ਪਹਿਲ ਦੀ ਆਧਾਰ ਤੇ ਆਪਾਂ ਸੋਚੀਏ ਔਰ ਉਹਨਾਂ ਦਾ ਹੱਲ ਕਰਾਈਏ। ਬਹੁਤ ਬਹੁਤ ਧੰਨਵਾਦ।